ਕਿਸਾਨ ਜਿਹੜੇ ਇਕੱਠੇ ਹੋ ਚੁੱਕੇ ਨੇ, ਬੰਦ ਨੂੰ ਵੀ ਪੂਰੇ ਤਰੀਕੇ ਨਾਲ ਸਮਰਥਨ ਮਿਲ ਰਿਹਾ। ਆਲੇ ਦੁਆਲੇ ਬਾਜ਼ਾਰ ਦੇਖੋਗੇ ਸਾਰੇ ਬੰਦ ਨੇ।
ਤਾਂ ਬੀਜੇਪੀ ਬਾਕੀ ਧਿਰਾਂ ਨੂੰ ਜਿਹੜੀ ਉਹ ਖਤਮ ਕਰਨ ਤੇ ਲੱਗੀ ਹੋਈ ਆ। ਆਮ ਲੋਕਾਂ ਦੀ ਵੀ ਇਹ ਇੱਛਾ ਹੈਗੀ ਆ ਵੀ ਸੰਯੁਕਤ ਕਿਸਾਨ ਮੋਰਚੇ ਦੇ ਜਿਹੜਾ ਉਹ ਅਗਵਾਈ ਹੇਠ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾਣ।
ਤਾਂ ਕਿੰਨੇ ਸਟੂਡੈਂਟ ਲੈ ਕੇ ਇੱਥੇ ਆਏ ਹੋ ਤੁਸੀਂ?
ਲੋਕ ਸੁੱਤੇ ਪਏ ਵੀ ਸ਼ੇਰ ਹੁੰਦੇ ਆ। ਇੱਕ ਕਹਾਣੀ ਆ, ਇੱਕ ਗੱਲ ਆ, ਕਵਿਤਾ ਸੁਣ ਸਰਨਾਮਾ ਤੂੰ punjab ਕਹਾਣੀ ਦਾ, ਵਿੱਚ ਮੈਦਾਨੇ ਮਰ ਜਾਂਦੇ ਆ ਪਰ ਭੱਜਦੇ ਨਹੀਂ, ਅਸੀਂ punjab ਦੇ ਵਾਰਸ ਆ। ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜੰਗ ਟਾਈਪ ਦੋ ਸਟੇਟਾਂ 'ਚ ਹੋ ਰਿਹਾ, ਜਿਵੇਂ ਦੋ ਦੇਸ਼ਾਂ 'ਚ ਜੰਗ ਹੁੰਦੀ ਆ।
ਤਾਂ ਖਨੌਰੀ border ਤੇ ਪੂਰੇ ਤਰੀਕੇ ਦੇ ਨਾਲ ਕਿਸਾਨ ਜਿਹੜੇ ਇਕੱਠੇ ਹੋ ਚੁੱਕੇ ਨੇ, ਬੰਦ ਨੂੰ ਵੀ ਪੂਰੇ ਤਰੀਕੇ ਨਾਲ ਸਮਰਥਨ ਮਿਲ ਰਿਹਾ। ਆਲੇ ਦੁਆਲੇ ਬਾਜ਼ਾਰ ਦੇਖੋਗੇ ਸਾਰੇ ਬੰਦ ਨੇ। ਸਾਰੀਆਂ ਜਥੇਬੰਦੀਆਂ ਕਿਸਾਨਾਂ ਦੇ ਹੱਕਾਂ ਵਿੱਚ ਆ ਰਹੀਆਂ ਨੇ। ਉੱਥੇ ਹੀ ਸਟੂਡੈਂਟਸ ਨੇ ਜਿਹੜੇ ਵਿਦਿਆਰਥੀ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਕਿਸਾਨਾਂ ਦੇ ਹੱਕਾਂ ਦੇ ਵਿੱਚ ਆ ਰਹੀਆਂ ਨੇ। ਤਾਂ ਨੌਜਵਾਨ ਬਾਈ ਨੇ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕਿਹੜੀ ਕਿਹੜੀ ਜਥੇਬੰਦੀ ਤੋਂ ਤੁਸੀਂ?
ਮੈਂ ਮੇਰਾ ਨਾਮ ਸੱਜਣ ਸਿੰਘ ਪੈਂਦਾ ਜੀ। ਮੈਂ punjab ਸਟੂਡੈਂਟ ਯੂਨੀਅਨ ਵੱਲੋਂ ਕਿਸਾਨਾਂ ਦਾ ਸਮਰਥਨ ਕਰਨ ਜਿਹੜਾ ਅਸੀਂ ਆਏ ਹਾਂ, ਤੇ ਸਾਡੀ ਯੂਨੀਅਨ ਦਾ ਸੱਦਾ ਹੈਗਾ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਵਿੱਦਿਅਕ ਸੰਸਥਾਵਾਂ ਬੰਦ ਕਰਵਾ ਕੇ ਇਹਨਾਂ ਦੇ ਵਿੱਚ ਸ਼ਾਮਲ ਹੋਏ ਹਾਂ। ਤੇ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਜਿਹੜੀਆਂ ਟ੍ਰੇਡ ਯੂਨੀਅਨਾਂ ਤੇ ਸਾਰੀ ਯੂਨੀਅਨ ਲਗਭਗ ਮੀਟਿੰਗਾਂ ਕਰੀਆਂ ਸੀ, ਉਸ 'ਚ ਅਸੀਂ ਸਾਡੀ punjab ਸਟੂਡੈਂਟ ਯੂਨੀਅਨ ਵੱਲੋਂ ਵੀ ਅਸੀਂ ਜਿਹੜਾ ਉਹ ਸਮਰਥਨ ਕਰਿਆ ਸੀ ਤੇ ਐਲਾਨ ਕਰਿਆ ਸੀ ਵੀ ਅਸੀਂ ਵੀ ਜਿਹੜੀਆਂ ਵਿੱਦਿਅਕ ਸੰਸਥਾਵਾਂ ਜਿਹੜੀਆਂ ਉਹ ਬੰਦ ਕਰਾਂਗੇ। ਲਗਭਗ ਵਿੱਦਿਅਕ ਸੰਸਥਾਵਾਂ ਤਾਂ ਆਪੇ ਬੰਦ ਹੋ ਗਈਆਂ, ਕਿਉਂਕਿ ਅਧਿਆਪਕਾਂ ਨੇ ਵੀ ਜਿਹੜੀਆਂ ਉਹ ਬੰਦ ਕਰਵਾਈਆਂ ਹੈਗੀਆਂ ਨੇ। ਪਰ ਉੱਥੇ ਜਿਹੜਾ ਅਸੀਂ ਸਮਝਦੇ ਹਾਂ ਜਿਹੜੀ ਸਿੱਖਿਆ ਨੀਤੀ ਟਵੰਟੀ ਟਵੰਟੀ ਆਈ ਆ, ਨਵੀਂ ਸਿੱਖਿਆ ਨੀਤੀ, ਉਸ ਕਰਕੇ ਸੰਯੁਕਤ ਕਿਸਾਨ ਮੋਰਚੇ 'ਚ ਸ਼ਾਮਲ ਹੋਣਾ ਸਾਡਾ ਬਹੁਤ ਜ਼ਰੂਰੀ ਸੀ, ਕਿਉਂਕਿ ਅੱਜ ਦੇਸ਼ 'ਚ ਕੋਈ ਵਿਰੋਧੀ ਧਿਰ ਨਹੀਂ ਹੈ ਸੰਯੁਕਤ ਸੰਯੁਕਤ ਕਿਸਾਨ ਮੋਰਚੇ ਤੋਂ ਇਲਾਵਾ। ਜੇ ਆਪਾਂ ਦੇਖੀਏ ਤਾਂ punjab ਸਰਕਾਰ ਕਾਂਗਰਸ ਨੂੰ ਖਤਮ ਕਰ ਰਹੀ ਹੈ ਜਾਂ ਅਕਾਲੀ ਦਲ ਨੂੰ ਖਤਮ ਕਰ ਰਹੀ ਆ। ਜੇ ਆਪਾਂ ਸੈਂਟਰ 'ਚ ਦੇਖਦੇ ਹਾਂ ਤਾਂ ਕੇਂਦਰ 'ਚ ਦੇਖਦੇ ਹਾਂ ਤਾਂ ਬੀਜੇਪੀ ਬਾਕੀ ਧਿਰਾਂ ਨੂੰ ਜਿਹੜੀ ਉਹ ਖਤਮ ਕਰਨ ਤੇ ਲੱਗੀ ਹੋਈ ਆ। ਤਾਂ ਉਸ ਸਮੇਂ ਜੇ ਲੋਕੀ ਵਿਰੋਧੀ ਧਿਰ ਦਾ ਕੰਮ ਕਰ ਰਿਹਾ ਤਾਂ ਉਹ ਸਿਰਫ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਕਰ ਰਿਹਾ। ਇਸ ਕਰਕੇ ਆਮ ਲੋਕਾਂ ਦੀ ਵੀ ਇਹ ਇੱਛਾ ਹੈਗੀ ਆ ਵੀ ਸੰਯੁਕਤ ਕਿਸਾਨ ਮੋਰਚੇ ਦੇ ਜਿਹੜਾ ਉਹ ਅਗਵਾਈ ਹੇਠ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾਣ। ਇਸ ਕਰਕੇ ਅੱਜ ਤੁਸੀਂ ਦੇਖ ਸਕਦੇ ਹੋ ਪੂਰੇ punjab 'ਚ ਜਿਹੜਾ ਉਹ punjab ਬੰਦ ਹੈਗਾ।
ਤਾਂ ਕਿੰਨੇ ਸਟੂਡੈਂਟ ਲੈ ਕੇ ਇੱਥੇ ਆਏ ਹੋ ਤੁਸੀਂ?
ਲਗਭਗ ਦੇਖੋ ਜੀ, ਸਾਡੇ ਚੌਦਾਂ ਜ਼ਿਲ੍ਹਿਆਂ 'ਚ ਸਾਡੇ ਜਿਹੜੇ ਉਹ punjab ਸਟੂਡੈਂਟ ਯੂਨੀਅਨ ਜਿਹੜੀ ਹੈਗੀ ਆ, ਤੁਸੀਂ ਕਿਸੇ ਵੀ ਜ਼ਿਲ੍ਹੇ 'ਚ ਝਾਤ ਮਾਰੋਗੇ ਤਾਂ ਉੱਥੇ ਤੁਹਾਨੂੰ punjab ਸਟੂਡੈਂਟ ਯੂਨੀਅਨ ਕਿਸਾਨਾਂ ਦੇ ਪ੍ਰਦਰਸ਼ਨ ਜਿਹੜੀ ਉਹ ਮਿਲ ਜਾਣੀ ਆ। ਇੱਥੇ ਅਸੀਂ ਆਪਣੀ ਸਮਰੱਥਾ ਮੁਤਾਬਕ ਜਿਹੜਾ ਉਹ ਆਏ ਹੈਗੇ ਆ, ਤੇ ਸਾਡੇ ਯੂਨੀਵਰਸਿਟੀ ਵਿਦਿਆਰਥੀਆਂ ਨੇ ਇਕੱਲਿਆਂ ਨੇ ਪੰਜਾਬੀ ਯੂਨੀਵਰਸਿਟੀ ਉਹ ਬੰਦ ਕਰੀ ਹੈਗੀ ਆ, ਨਿਆਲ ਕਾਲਜ ਬੰਦ ਪਿਆ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਜਿੰਨੀ ਸਮਰੱਥਾ ਹੈਗੀ ਆ ਅਸੀਂ ਉਸ ਹਿਸਾਬ ਨਾਲ ਜਿਹੜਾ ਅਸੀਂ ਕਿਸਾਨਾਂ ਦੇ ਵਿੱਚ ਸ਼ਾਮਲ ਹੈਗੇ।
ਆਲ ਓਵਰ punjab ਦੇ ਵਿੱਚ ਤੁਹਾਡੇ ਜਿਹੜੇ ਕਾਰਕੁਨ ਨੇ ਤੁਹਾਡੀ ਜਥੇਬੰਦੀ ਦੇ, ਸਾਰੇ ਕਿਸਾਨਾਂ ਦੇ ਨਾਲ ਸੜਕਾਂ ਦੇ ਉੱਪਰ ਉਤਰੇ ਹੋਏ।
ਅਸੀਂ ਤੁਹਾਨੂੰ ਪਹਿਲੀ ਇਹ ਚੀਜ਼ ਦੱਸੀ ਹੈ ਜੀ ਵੀ ਅਸੀਂ ਸ਼ੁਰੂ ਤੋਂ ਹੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਆ। ਜਦੋਂ ਦਾ ਸੰਯੁਕਤ ਕਿਸਾਨ ਮੋਰਚਾ ਬਣਿਆ, ਜਦੋਂ andolan ਸ਼ੁਰੂ ਹੋਇਆ ਸੀ ਪਹਿਲੀ ਵਾਰ, ਅਸੀਂ ਉਦੋਂ ਮਹਿੰਦਰਾ ਕਾਲਜ ਲਗਭਗ ਦੋ ਵਾਰ ਬੰਦ ਕਰਿਆ ਤੇ ਉਸ ਤੋਂ ਬਾਅਦ ਯੂਨੀਵਰਸਿਟੀ ਬੰਦ ਹੁੰਦੀ ਸੀ। ਹਰੇਕ ਕਾਲਜ ਲਗਭਗ ਕਰੋਨਾ ਦੇ ਸਮੇਂ ਵੀ ਬੰਦ ਕਰਦੇ ਰਹੇ ਹਾਂ ਤੇ ਬੰਦ ਇਸ ਵਾਰ ਵੀ ਅਸੀਂ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਨਹੀਂ ਹੈ, ਅਸੀਂ ਕਿਸਾਨਾਂ ਨਾਲ ਆ। ਅਸੀਂ ਕਿਸਾਨਾਂ ਦੇ ਅਸੀਂ ਕੱਲ੍ਹ ਖਨੌਰੀ ਵੀ ਜਾ ਕੇ ਆਏ ਹਾਂ, ਜੇ ਉੱਥੇ ਕਿਸਾਨਾਂ ਤੇ ਜ਼ਬਰ ਹੋਇਆ ਅਸੀਂ ਉਹਦਾ ਵਿਰੋਧ ਵੀ ਕਰਿਆ ਵੀ ਇਹ ਸਾਡੇ ਭਾਈਚਾਰੇ ਦੇ ਲੋਕ ਆ, ਸਾਡੇ ਕਿਸਾਨ ਆ। ਇਸ ਕਰਕੇ ਇਹਨਾਂ ਦੇ ਜਿਹੜਾ ਇਹ ਜਿਹੜਾ ਹਮਲਾ, ਜਿਹੜਾ ਇਹ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜੰਗ ਟਾਈਪ ਦੋ ਸਟੇਟਾਂ 'ਚ ਹੋ ਰਿਹਾ, ਜਿਵੇਂ ਦੋ ਦੇਸ਼ਾਂ 'ਚ ਜੰਗ ਹੁੰਦੀ ਆ, ਤਾਂ ਇਸ 'ਚ ਖੱਟੜ ਸਰਕਾਰ ਨੇ ਜਿਹੜਾ ਉਹ ਕਰਿਆ ਹੈਗਾ, ਉਸ 'ਚ ਵੀ ਸਾਡੀ ਯੂਨੀਅਨ ਨੇ ਜਿਹੜਾ ਉਹ ਵਿਰੋਧ ਕਰਿਆ ਹੈਗਾ ਇਸ ਚੀਜ਼ ਦਾ। ਅਸੀਂ ਇਹਦਾ ਵਿਰੋਧ ਜਿਹੜਾ ਉਹ ਕਰਦੇ ਹੈਗੇ ਆ। ਕਿਸਾਨਾਂ ਆਮ ਲੋਕਾਂ ਤੇ ਜਿਹੜਾ ਉਹ ਜ਼ਬਰ ਨਹੀਂ ਹੋਣਾ ਚਾਹੀਦਾ, ਹੰਕਾਰ ਨਹੀਂ ਹੋਣਾ ਚਾਹੀਦਾ ਕਿਸੇ ਵੀ ਸਰਕਾਰ ਨੂੰ। ਖੱਟਰ ਵਰਗਿਆਂ ਨੂੰ ਇਹ ਸਮਝਣਾ ਚਾਹੀਦਾ, ਲੋਕ ਲੋਕ ਹੀ ਸ਼ੇਰ ਹੁੰਦੇ ਆ, ਲੋਕ ਸੁੱਤੇ ਪਏ ਵੀ ਸ਼ੇਰ ਹੁੰਦੇ ਆ। ਇੱਕ ਕਹਾਣੀ ਆ, ਇੱਕ ਗੱਲ ਆ, ਕਵਿਤਾ ਸੁਣ ਸਰਨਾਮਾ ਤੂੰ ਪੰਜਾਬ ਕਹਾਣੀ ਦਾ, ਵਿੱਚ ਮੈਦਾਨੇ ਮਰ ਜਾਂਦੇ ਆ ਪਰ ਭੱਜਦੇ ਨਹੀਂ। ਅਸੀਂ ਪੰਜਾਬ ਦੇ ਵਾਰਸ ਹਾਂ, ਪੰਜਾਬ ਕਦੇ ਭੱਜਿਆ ਨਹੀਂ, ਅਸੀਂ ਪੰਜਾਬ ਦੇ ਵਾਰਸ ਹਾਂ, ਅਸੀਂ ਵੀ ਕਿਸਾਨਾਂ ਨਾਲ ਜਿਹੜਾ ਖੜੇ ਹੈਗੇ ਆ।
ਸਹੀ ਹੈ। ਤਾਂ ਬਈ ਨੌਜਵਾਨਾਂ ਨੂੰ ਕਿਹਾ ਜਾਂਦਾ ਸੀਗਾ ਪੰਜਾਬ ਦੇ ਵਿੱਚ ਤਾਂ ਨਸ਼ੇੜੀ ਬਹੁਤੇ ਹੋ ਗਏ, ਪਰ ਨੌਜਵਾਨ ਹੀ ਖੜੇ ਹੋ ਤੁਸੀਂ, ਤੁਹਾਡੇ ਵਿੱਚੋਂ ਤਾਂ ਕੋਈ ਲੱਗ ਨਹੀਂ ਰਿਹਾ, ਕੀ ਕਹਿਣਾ ਚਾਹੋਗੇ?
ਅਸਲ 'ਚ ਬਈ ਜੋ ਕੇਂਦਰ ਵੱਲੋਂ ਇਹ ਗੱਲਾਂ ਉਭਾਰੀ ਜਾਂਦੀਆਂ ਕਿ ਪੰਜਾਬ ਦੀ ਜਿਹੜੀ ਛਵੀ ਆ ਉਹਨੂੰ ਬਦਨਾਮ ਕਰਨ ਵਾਸਤੇ ਇੱਕ ਸਮਗਲਰ ਜਾਂ ਮਤਲਬ ਕਿ ਇਹਨਾਂ ਨੂੰ ਨਸ਼ਈ ਕਹਿ ਕੇ ਜਾਂ ਇਹਨਾਂ ਨੂੰ ਮਤਲਬ ਕਿ ਲੱਚਰ ਕਹਿ ਕੇ ਜਾਂ ਗਰਤਾਂਤ ਹੋਏ ਇੱਕ ਨੌਜਵਾਨਾਂ ਦੀ ਛਵੀ ਦਿਖਾ ਕੇ ਜਿਹੜਾ ਦਿਖਾਇਆ ਜਾਂਦਾ ਭਾਰਤ ਦੇ ਵਿੱਚ। ਪਰ ਪੰਜਾਬ ਦੇ ਨੌਜਵਾਨ ਜਾਗਰੂਕ ਹੈ। ਇਹ ਜਿਹੜਾ ਮੀਡੀਆ ਦਿਖਾਉਂਦਾ ਹੈਗਾ, ਜਿਹੜਾ ਮਤਲਬ ਨੈਸ਼ਨਲ ਮੀਡੀਆ ਹੈਗਾ, ਇਹ ਤੋਂ ਜਿਹੜੀ ਇੱਕ ਤਸਵੀਰ ਹੈ ਬਿਲਕੁਲ ਵਿਪਰੀਤ ਹੈਗੀ ਇਹਦੇ। ਜਿਹੜੇ ਨੌਜਵਾਨ ਹੈ ਉਹ ਕਿਸਾਨਾਂ ਨਾਲ ਖੜੇ ਹੈਗੇ ਆ, ਜੇ ਆਪਣੇ ਹੱਕਾਂ ਲਈ, ਹੱਕ ਮੰਗਣ ਲਈ ਖੜੇ ਹੈਗੇ ਆ। ਇਹ ਬਿਲਕੁਲ ਜਿਹੜੀ ਗੱਲ ਹੈਗੀ ਆ ਉਹ ਨਸ਼ਈ ਵਾਲੀ ਉਹ ਝੂਠ ਹੈਗੀ ਆ। ਜਦੋਂ ਪਿਛਲੀ ਵਾਰ delhi border ਅਸੀਂ ਗਏ ਜਾਣ ਲੱਗੇ ਆ, ਸ਼ੰਭੂ ਬੈਰੀਅਰ ਤੇ ਜਾਂ ਮਤਲਬ ਕਿ ਇੱਥੇ ਆਪਣਾ ਖਨੌਰੀ border ਤੇ ਜਿਸ ਤਰ੍ਹਾਂ ਰੋਕਾਂ ਲੱਗੀਆਂ ਹੋਈਆਂ ਸੀ, ਉਹ ਨੌਜਵਾਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਮਤਲਬ ਪੱਟ ਕੇ ਪਰਾਂ ਕਰਤੀ, ਜਿਹੜੀ ਮਤਲਬ ਕਿ ਉਦੋਂ ਦੇਖਣ ਨੂੰ ਮਿਲਦਾ ਸੀ ਕੋਈ ਜਿਹਨੂੰ ਨਸ਼ਈ ਕਿਹਾ ਜਾਂਦਾ ਕਿ ਨਹੀਂ, ਉਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਬਾਕੀ ਅੱਜ ਜਿਹੜੇ ਹਾਲਾਤ ਹੈਗੇ ਆ, ਜਿਸ ਤਰ੍ਹਾਂ ਅੱਜ ਵੀ ਮਤਲਬ ਕਿ ਕਿਸਾਨ delhi ਜਾਣ ਲੱਗੇ ਹੋਏ ਆ, ਤੇ ਇਹ 'ਚ ਵੀ ਮਤਲਬ ਕਿ ਕੁਝ ਜਥੇਬੰਦੀ ਜਿਹੜੀ ਹੈਗੀਆਂ ਉਹ ਐਕਸ਼ਨ ਲੈ ਕੇ delhi ਨੂੰ ਜਾਣ ਚੱਲਣ ਲੱਗੀਆਂ ਹੈਗੀਆਂ। ਪਰ ਇਹ 'ਚ ਗੱਲ ਇਹ ਆ, ਜਿਸ ਤਰ੍ਹਾਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਪਹਿਲਾਂ ਭਾਰਤ ਬੰਦ ਦਾ ਸੱਦਾ ਦਿੱਤਾ ਸੀਗਾ, ਪੱਚੀ ਸਤੰਬਰ ਨੂੰ ਇੱਕ ਭਾਰਤ ਬੰਦ ਹੋਇਆ ਜਿਹਨੇ ਕਿ ਇਤਿਹਾਸਕ ਬੰਦ ਹੋਇਆ ਸੀਗਾ। ਉਸ ਤੋਂ ਬਾਅਦ ਇੱਕ ਮਾਹੌਲ ਬਣਿਆ, ਲੋਕਾਂ 'ਚ ਗੱਲ ਲੈ ਕੇ ਗਏ ਕਿ ਕਿੰਨਾ ਮੰਗਾਂ ਹੈ ਤਹਿਤ ਕੀ ਜਿਹੜੀ ਨੀਤੀਆਂ ਹੈਗੀਆਂ ਨੇ ਸੈਂਟਰ ਦੀਆਂ, ਉਹ ਕਿਸ ਤਰ੍ਹਾਂ ਸਾਡੇ ਖੇਤ ਖੋਹਣ ਤੱਕ ਆਈ ਹੋਈਆਂ ਹੈਗੀਆਂ ਨੇ। ਉਹ ਲਾਮਬੰਦ ਹੋਏ ਤੇ ਉਸ ਤੋਂ ਬਾਅਦ ਛੱਬੀ ਨਵੰਬਰ ਨੂੰ ਭਾਰਤ ਜਿਹੜਾ ਆਪਾਂ ਹੈਗਾ delhi ਵੱਲ ਨੂੰ ਕੂਚ ਕੀਤਾ। ਇਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਆਪਣੀ ਕਾਰਵਾਈ ਕਰਦਾ ਹੋਇਆ, ਲੋਕਾਂ ਨੂੰ ਲਾਮਬੰਦ ਕਰਦਾ ਹੋਇਆ, ਦਿਨ ਪਰ ਦਿਨ ਜਿਹੜਾ ਹੈਗਾ ਆਪਣੇ ਐਕਸ਼ਨ ਲੈ ਕੇ ਇਹ ਜਿਹੜਾ ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦ ਹੋਣਾ ਸੀਗਾ, ਇਤਿਹਾਸਕ ਭਾਰਤ ਬੰਦ ਕਿਉਂ ਕਹਿ ਰਹੇ ਹਾਂ? ਕਿਉਂਕਿ ਪਹਿਲਾਂ ਕੀ ਸੀਗਾ, ਪਹਿਲਾਂ ਕਿਸਾਨ ਅਲੱਗ ਲੜਦੇ ਸੀ, ਮਜ਼ਦੂਰ ਅਲੱਗ ਲੜਦੇ ਸੀਗੇ। ਇਸ ਵਾਰ ਜਿਹੜੀ ਚੌਵੀ ਅਗਸਤ ਨੂੰ delhi ਵਿਖੇ ਤਾਲ ਕਟੋਰਾ ਸਟੇਡੀਅਮ ਵਿੱਚ ਇੱਕ ਕਾਨਫਰੰਸ ਹੋਈ, ਉਹਦੇ ਵਿੱਚ ਪੂਰੇ ਭਾਰਤ ਦੇ ਸੀਟੀਯੂ ਵੱਲੋਂ ਜਿਹੜੇ ਸ਼ਮੂਲੀਅਤ ਹੋਈ ਆ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੋਈ ਆ। ਸੱਦਾ ਇਹ ਸੀ, ਜਿਸ ਤਰ੍ਹਾਂ ਮੋਦੀ ਜ਼ਬਰ ਢਾਹ ਰਿਹਾ ਹੈਗਾ, ਜਿਸ ਤਰ੍ਹਾਂ ਇਲੈਕਸ਼ਨ ਦੇ ਮੁੱਦਿਆਂ ਨੂੰ ਚੱਕ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇੱਕ ਰਾਜ ਇੱਕ ਨੀਤੀ ਵਾਲਾ ਮਲਾ ਹਿੰਦੂ ਹਿੰਦੀ ਹਿੰਦੁਸਤਾਨ ਵਾਲਾ ਇਹ ਏਜੰਡਾ ਲੈ ਕੇ ਆ ਰਿਹਾ, ਉਸ ਤੇ ਜੇ ਤਿਆਰੀ ਕਰਨੀ ਹੈ ਤਾਂ ਵੱਡੀ ਤਿਆਰੀ ਕਰਨੀ ਪਊਗੀ। ਉਹ ਤਿਆਰੀ ਇਸ ਤਰ੍ਹਾਂ ਦੀ ਹੋਵੇ ਕਿ ਹਰ ਵਰਗ ਦਾ ਜਿਹੜਾ ਕੋਈ ਜਥੇਬੰਦਕ ਢਾਂਚੇ ਹੈਗੇ ਆ, ਹਰ ਵਰਗ ਦੇ ਲੋਕ ਹੈਗੇ ਆ, ਉਹ ਇੱਕ ਇਹ ਮੂਵਮੈਂਟ ਨਾਲ ਜੁੜਨ। ਉਸ ਮੂਵਮੈਂਟ 'ਚੋਂ ਅੱਜ ਇਹ ਭਾਰਤ ਬੰਦ ਜਿਹੜਾ ਸੱਦਾ ਦਿੱਤਾ ਹੋਇਆ, ਉਹ 'ਚ ਆਪਾਂ ਸ਼ਾਮਲ ਹੈਗੇ ਆ ਤੇ ਖੜੇ ਹੈਗੇ ਆ। ਅੱਜ ਸਾਡੇ ਨਾਲ ਟਰੱਕ ਯੂਨੀਅਨ, ਆੜ੍ਹਤੀ ਐਸੋਸੀਏਸ਼ਨ ਆ, ਵਪਾਰ ਮੰਡਲ ਜਾਂ ਹੋਰ ਸੰਸਥਾਵਾਂ, ਸਟੂਡੈਂਟ, ਨੌਜਵਾਨ, ਆ ਜਿਹੜੀ ਆਂਗਣਵਾੜੀ ਦੀਆਂ ਸਾਡੀਆਂ ਮਾਤਾ ਭੈਣਾਂ ਸਾਡੇ ਨਾਲ ਬੈਠੀਆਂ ਹੈਗੀਆਂ, ਇਹ ਸਾਰੇ ਬੈਠੇ ਹੈਗੇ, ਸੰਯੁਕਤ ਕਿਸਾਨ ਮੋਰਚੇ ਦੇ ਮੈਂਬਰ ਬੈਠੇ ਹੈਗੇ ਆ। ਇਹ ਇਤਿਹਾਸਕ ਬੰਦ ਆ। ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਪਹਿਲਾਂ ਆਗੂ ਬੋਲ ਕੇ ਗਏ ਆ ਕਿ ਜਿਸ ਤਰ੍ਹਾਂ ਜ਼ਬਰ ਹੋ ਰਿਹਾ ਹੈ ਖਨੌਰੀ border ਉੱਪਰ ਵੀ, ਜੇ ਮੋਦੀ ਸਰਕਾਰ ਨੇ ਇਹਨੂੰ ਨਾ ਮਤਲਬ ਕਿ ਕੰਟਰੋਲ ਕੀਤਾ ਤਾਂ ਅਠਾਰਾਂ ਤਰੀਕ ਨੂੰ ਕੋਈ ਵੱਡਾ ਜਿਹੜਾ ਐਕਸ਼ਨ ਸੰਯੁਕਤ ਕਿਸਾਨ ਮੋਰਚਾ ਲਊਗਾ ਜੀ।
ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਹਰ ਜਥੇਬੰਦੀ ਵੱਲੋਂ, ਹਰ ਵਰਗ ਵੱਲੋਂ ਕਿਸਾਨਾਂ ਨੂੰ ਸਮਰਥਨ ਮਿਲ ਰਿਹਾ ਤੇ ਵਿਥਾ- ਵਿਦਿਆਰਥੀ ਯੂਨੀਅਨ ਵੱਲੋਂ ਵੀ, ਵਿਦਿਆਰਥੀ ਨੇ ਜਿਹੜੇ ਕਾਲਜਾਂ ਦੇ ਉਹ ਵੀ ਆਏ ਨੇ। ਤਾਂ ਕਿਸਾਨ ਯੂਨੀਅਨਾਂ ਨੂੰ ਹਰੇਕ ਪਾਸੇ ਤੋਂ ਬੰਦ ਦਾ ਸਮਰਥਨ ਮਿਲ ਰਿਹਾ। ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀਗਾ ਕਿ ਅੱਜ ਦੇ ਦਿਨ ਸਾਰਾ ਭਾਰਤ ਬੰਦ ਹੋਊਗਾ, ਤਾਂ ਆਲੇ ਦੁਆਲੇ ਸਾਰੇ ਬਾਜ਼ਾਰ ਬੰਦ ਨੇ, ਸਾਰੀਆਂ ਦੁਕਾਨਾਂ ਬੰਦ ਨੇ, ਸਾਰੇ ਬੈਂਕ ਬੰਦ ਨੇ, ਤਾਂ ਹਰ ਪਾਸੇ ਬੰਦ ਹੀ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਤਾਂ ਪੂਰੇ ਤਰੀਕੇ ਦੇ ਨਾਲ ਪੰਜਾਬ ਅੱਜ ਬੰਦ ਦਿਖ ਰਿਹਾ।